ਮੰਦੜੇ ਬੋਲ ਨਾ ਬੋਲ, ਹੋ ਕੀ ਹੋਇਆ ਜੇ ਬਿਨ ਸੱਦੇ ਆ ਗਏ, ਆ ਗਏ ਤੇਰੇ ਕੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ ਵੇ।
ਛੱਤਾ ਜੀ ਜਾਣ ਤੋਂ ਬਾਅਦ ਇੰਨਾ ਚਿਰ ਜਿਹੜਾ ਤੁਸੀਂ ਇਸ ਕਲਾਕਾਰੀ ਦੇ ਦੂਰ ਰਹੇ ਹੋ, ਦੁਬਾਰੇ ਮੁੜ ਕੇ ਕਿਵੇਂ ਕਲਾਕਾਰੀ ਦੇ ਵਿੱਚ ਆਉਣ ਦਾ ਜਿਹੜਾ ਸਬੱਬ ਬਣਿਆ?
ਹੋ ਸਾਡਾ ਦਿਲ ਪੀੜਾਂ ਦੀ ਗਠੜੀ ਵੇ, ਸਾਡਾ ਦਿਲ ਪੀੜਾਂ ਦੀ ਗਠੜੀ, ਵੇਖੀ ਕਿਤੇ ਫਰੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ ਵੇ ਸੱਜਣਾ। ਜਦੋਂ ਮੇਰੇ ਪਾਪਾ ਗਾਉਂਦੇ ਸੀ, ਮੈਨੂੰ ਉਦੋਂ ਤੋਂ ਹੀ ਬਚਪਨ ਤੋਂ ਹੀ ਬੜਾ ਸ਼ੌਕ ਸੀ। ਜਦੋਂ ਮਤਲਬ ਉਹ ਤਿਆਰੀ ਕਰਦੇ ਸੀ, ਬੈਠ ਕੇ ਘਰ ਗਾਉਂਦੇ ਸੀ, ਕਿਉਂਕਿ ਮੈਂ ਵੀ ਉਹਨਾਂ ਦੇ ਨਾਲ ਗੁਣਗੁਣਾਉਂਦੀ ਸੀ।
ਆਪਣੀ ਜਿਹੜੀ ਮੁੱਢਲੀ ਸਿੱਖਿਆ ਹੈਗੀ ਪੜ੍ਹਾਈ ਨੂੰ ਲੈ ਕੇ ਲਾ ਲਓ ਆਪਾਂ ਨੇ, ਤੁਸੀਂ ਕਿੱਥੇ ਤੱਕ ਪੜ੍ਹੇ ਹੋਏ ਹੋ?
ਦੇਖੋ ਜੀ, ਮਾਤਾ ਪਿਤਾ ਦੇ ਮਰਨ ਤੋਂ ਬਾਅਦ ਸਾਨੂੰ ਕਿਸੇ ਨੇ ਮਤਲਬ ਨਹੀਂ, ਅਸੀਂ ਪੜ੍ਹੇ ਨਹੀਂ ਹੈਗੇ, ਮੈਂ ਬਿਲਕੁਲ ਨਹੀਂ ਅਨਪੜ੍ਹ।
ਚਮਕੀਲਾ ਸਾਹਿਬ ਦੇ ਜਾਣ ਤੋਂ ਬਾਅਦ ਬਹੁਤ ਜਿਹੜੇ ਸ਼ਾਗਿਰਦ ਉਹਨਾਂ ਦੇ ਆਏ ਨੇ, ਬਹੁਤ ਨੇ ਬੋਰਡ ਲਾਏ ਨੇ, ਹਰੇਕ ਹੀ ਲਿਖ ਕੇ ਲਾਉਂਦੇ ਸ਼ਾਗਿਰਦ ਚਮਕੀਲਾ ਜੀ। ਬਹੁਤ ਤੁਹਾਡੇ ਕੋਲ ਵੀ ਇਦਾਂ ਦੇ ਹੋਣਗੇ ਜਿਹੜੇ ਛੱਤਾ ਸਾਹਿਬ ਦੇ ਕਿੰਨੇ ਜਿਹੜੇ ਸ਼ਾਗਿਰਦ ਹੈਗੇ ਨੇ ਜਿੰਨੇ ਦੇ।
ਸ਼ਾਗਿਰਦ ਤਾਂ ਪਾਪਾ ਦੇ ਕਾਫੀ ਫੈਨ ਨੇ ਉਹਨਾਂ ਦੀ, ਦੁਨੀਆ ਉਹਨਾਂ ਨੂੰ ਅੱਜ ਵੀ ਪਿਆਰ ਕਰਦੀ ਹੈ, ਫਖਰ ਮਹਿਸੂਸ ਕਰਦੇ ਆ ਕਿ ਸਾਡੇ ਫਾਦਰ ਸਾਹਿਬ ਦੁਨੀਆ ਦੇ ਵਿੱਚ ਅੱਜ ਵੀ ਜਿੰਦਾ ਨੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ। ਜਿਵੇਂ ਕਿ ਆਪਾਂ ਗੱਲ ਕਰੀਏ ਕਲਾਕਾਰੀ ਦੀ, ਪਚਾਸੀ ਤੋਂ ਲੈ ਕੇ ਨੱਬੇ ਬਾਨਵੇਂ ਦੌਰ ਦੇ ਵਿੱਚ ਇੱਕ ਬਹੁਤ ਹੀ ਬੁਲੰਦ ਆਵਾਜ਼ ਦੇ ਮਾਲਕ ਸਵਰਗੀ ਸਰਦਾਰ ਨਛੱਤਰ ਛੱਤਾ ਜੀ ਜਿਹੜੇ ਹੈਗੇ ਨੇ, ਆਪਣੇ ਟਾਈਮ ਦੇ ਵਿੱਚ ਕਲਾਕਾਰੀ ਦੇ ਵਿੱਚ ਜਿਹੜਾ ਹੈਗਾ ਧੜੱਲੇਦਾਰੀ ਆਪਣੀ ਦਿਖਾ ਕੇ ਗਏ ਨੇ ਕਲਾਕਾਰਾਂ ਦੇ ਵਿੱਚ। ਉਹਨਾਂ ਨੇ ਆਪਣੀ ਆਵਾਜ਼ ਦੀ ਬੁਲੰਦ ਜਿਹੜੀ ਹੈਗੀ ਆ ਆਵਾਜ਼ ਨਾਲ ਲੋਕਾਂ ਦੇ ਵਿੱਚ ਰਾਜ ਕੀਤਾ, ਪਰ ਬਹੁਤ ਸਮਾਂ ਘੱਟ ਜਿਹੜਾ ਉਹਨਾਂ ਨੂੰ ਮਿਲਿਆ ਇਸ ਲਾਈਨ ਦੇ ਵਿੱਚ ਸੇਵਾ ਕਰਨ ਦਾ। ਪਰਮਾਤਮਾ ਨੂੰ ਪਿਆਰੇ ਹੋ ਗਏ ਸਨ। ਬਹੁਤ ਵਧੀਆ ਜਿਹੜੇ ਉਹਨਾਂ ਦੇ ਸਾਫ਼ ਸੁਥਰੀ ਗਾਇਕੀ ਜਿਹੜੇ ਸਾਡੇ ਸਮਾਜ ਨੂੰ ਉਹ ਦੇਖ ਕੇ ਗਏ ਨੇ, ਸਾਫ਼ ਸੁਥਰੇ ਗੀਤ ਉਹਨਾਂ ਨੇ ਗਾਏ ਨੇ ਇਸ ਸਮੇਂ ਦੇ ਵਿੱਚ। ਪਰ ਉਹਨਾਂ ਦੇ ਜਾਣ ਤੋਂ ਬਾਅਦ ਬਹੁਤ ਉਹਨਾਂ ਦੇ ਸ਼ਾਗਿਰਦ ਆਏ ਹੋਣਗੇ, ਨਾਂ ਲੈ ਲੈ ਕੇ ਵੀ ਮੈਂ ਨਛੱਤਰ ਛੱਤਾ ਜੀ ਦਾ ਸ਼ਾਗਿਰਦ ਹਾਂ। ਕਿਸੇ ਨੇ ਜਿਹੜਾ ਹੈਗਾ ਪਰਿਵਾਰ ਤੱਕ ਪਹੁੰਚਣ ਦੀ ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਕਿਸੇ ਨੇ ਕੋਸ਼ਿਸ਼ ਕੀਤੀ ਹੋਵੇ। ਪਰਿਵਾਰ ਜਿਹੜਾ ਹੈਗਾ ਬਹੁਤ ਮਾੜੇ ਹਾਲਾਤਾਂ ਦੇ ਵਿੱਚੋਂ ਗੁਜ਼ਰਿਆ ਸੀ, ਕਿਉਂਕਿ ਪਰਿਵਾਰ ਦੇ ਉੱਪਰ ਪਹਿਲਾਂ ਹੀ ਗਰੀਬੀ ਸੀ। ਮਿਹਨਤ ਮਜ਼ਦੂਰੀ ਕਰਦੇ ਕਰਦੇ ਛੱਤਾ ਜੀ ਵੀ ਜਿਹੜੇ ਹੈਗੇ ਨੇ ਇਸ ਲਾਈਨ ਦੇ ਵਿੱਚ ਆਏ ਸੀ। ਪਰਮਾਤਮਾ ਨੇ ਇੱਕ ਉਹਨਾਂ ਨੂੰ ਬਲ ਬਖਸ਼ਿਆ ਸੀਗਾ, ਪਰ ਉਸ ਕੁਝ ਸਮੇਂ ਦੇ ਗੈਪ ਪੈਣ ਤੋਂ ਬਾਅਦ ਜੇ ਆਪਾਂ ਕਹਿ ਲਈਏ ਕਲਾਕਾਰ ਜਿਹੜਾ ਹੈਗਾ ਹਮੇਸ਼ਾ ਵਾਸਤੇ ਜਿਹੜਾ ਜਿੰਦਾ ਰਹਿੰਦਾ, ਬੇਸ਼ੱਕ ਦੀ ਉਹ ਪਰਮਾਤਮਾ ਨੂੰ ਪਿਆਰਾ ਹੋ ਜਾਂਦਾ, ਪਰ ਜਿਹੜਾ ਉਹਦੀ ਆਵਾਜ਼ ਹੈਗੀ ਆ ਸਦੀਆਂ ਤੱਕ ਗੂੰਜਦੀ ਰਹਿੰਦੀ ਆ। ਉਹਨਾਂ ਦੀ ਆਵਾਜ਼ ਨੂੰ ਦੁਬਾਰੇ ਜਿੰਦਾ ਰੱਖਣ ਲਈ ਜਿਹੜੀ ਉਹਨਾਂ ਦੀ ਬੇਟੀ ਆ ਹਰਮਨ ਸੱਤਾ, ਉਹ ਆਪਣੀਆਂ ਕੋਸ਼ਿਸ਼ਾਂ ਸਦਕਾ ਜਿਹੜੀ ਹੈਗੀ ਆ ਇਸ ਲਾਈਨ ਦੇ ਵਿੱਚ ਜਿਹੜੇ ਨੇ ਆਪਣੇ ਨਰੇਗਾ ਦੇ ਵਿੱਚ ਕੰਮ ਕਰਦੇ ਸੁਣਨ ਦੇ ਵਿੱਚ ਆਇਆ ਵੀ ਇਸ ਲਾਈਨ ਦੇ ਵਿੱਚ ਜਿਹੜੇ ਹੈਗੇ ਨੇ ਆਪਣਾ ਜਿਹੜਾ ਹੈਗਾ ਕੋਸ਼ਿਸ਼ ਕਰ ਰਹੇ ਨੇ ਵੀ ਵਧੀਆ ਜਿਹੜੇ ਬੁਲੰਦੀਆਂ ਤੱਕ ਆਪਣੇ ਪਾਪਾ ਦੀ ਆਵਾਜ਼ ਨੂੰ ਜਿੰਦਾ ਰੱਖਣਗੇ। ਗੱਲ ਕਰਾਵਾਂਗੇ ਉਹਨਾਂ ਦੇ ਨਾਲ, ਸਾਡੇ ਨਾਲ ਅੱਜ ਉਹ ਸਾਡੇ ਸਟੂਡੀਓ ਵਿੱਚ ਮੌਜੂਦ ਹਨ। ਮੈਡਮ, ਸਾਡੇ ਚੈਨਲ ਤੁਹਾਡਾ ਪਹਿਲਾਂ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਸਾਨੂੰ ਇਹ ਦੱਸੋ ਵੀ ਜਿਹੜਾ ਛੱਤਾ ਜੀ ਜਾਣ ਤੋਂ ਬਾਅਦ ਇੰਨਾ ਚਿਰ ਜਿਹੜਾ ਤੁਸੀਂ ਇਸ ਕਲਾਕਾਰੀ ਦੇ ਦੂਰ ਰਹੇ ਹੋ, ਦੁਬਾਰੇ ਮੁੜ ਕੇ ਕਿਵੇਂ ਕਲਾਕਾਰੀ ਦੇ ਵਿੱਚ ਆਉਣ ਦਾ ਜਿਹੜਾ ਸਬੱਬ ਬਣਿਆ?
ਦੇਖੋ ਜੀ, ਮੈਨੂੰ ਬਚਪਨ ਤੋਂ ਹੀ ਬੜਾ ਸ਼ੌਂਕ ਸੀ ਇਸ ਚੀਜ਼ ਦਾ, ਕਿਉਂਕਿ ਜਦੋਂ ਮੇਰੇ ਪਾਪਾ ਗਾਉਂਦੇ ਸੀ, ਮੈਨੂੰ ਉਦੋਂ ਤੋਂ ਹੀ ਬਚਪਨ ਤੋਂ ਹੀ ਬੜਾ ਸ਼ੌਂਕ ਸੀ, ਜਦੋਂ ਮਤਲਬ ਉਹ ਤਿਆਰੀ ਕਰਦੇ ਸੀ, ਬੈਠ ਕੇ ਘਰ ਗਾਉਂਦੇ ਸੀ, ਕਿਉਂਕਿ ਮੈਂ ਵੀ ਉਹਨਾਂ ਦੇ ਨਾਲ ਗੁਣਗੁਣਾਉਂਦੀ ਸੀ। ਉਹਨਾਂ ਦੇ ਮਰਨ ਤੋਂ ਬਾਅਦ ਹਾਲਾਤ ਕੁਛ ਬਾਨਵੇਂ ਤਰਾਨਵੇਂ ਦੀ ਗੱਲ ਆ, ਪਾਪਾ ਜਦੋਂ ਦੁਨੀਆ ਤੋਂ ਚਲੇ ਜਾਂਦੇ ਆ, ਹਾਲਾਤ ਕੁਛ ਇੱਦਾਂ ਦੇ ਹੋ ਗਏ ਘਰ ਦੇ ਕਿ ਹਾਲਾਤ ਗਰੀਬੀ ਦੇ ਵਿੱਚ ਅਸੀਂ ਬਹੁਤ ਗਰੀਬੀ ਹੰਢਾਈ ਹੈ। ਮਾਤਾ ਸਾਡੇ ਮੈਂਟਲੀ ਅਪਸੈਟ ਹੋ ਗਏ ਉਹਨਾਂ ਦੇ ਜਾਣ ਤੋਂ ਬਾਅਦ। ਪਰਿਵਾਰ ਦੇ ਵਿੱਚ ਅਸੀਂ ਤਿੰਨ ਭੈਣ ਭਾਈ ਰਹਿ ਗਏ। ਇਸ ਟਾਈਮ ਮੇਰੇ ਬ੍ਰਦਰ ਵੀ ਇਸ ਦੁਨੀਆ ਤੋਂ ਚਲੇ ਗਏ ਨੇ। ਪਰਿਵਾਰ ਦੇ ਵਿੱਚ ਅਸੀਂ ਭੈਣਾਂ ਵੀ, ਮਦਰ ਵੀ ਚਲੇ ਗਏ ਨੇ, ਦੋ ਭੈਣਾਂ ਹੀ ਆ ਪਿੱਛੇ।
ਜਦੋਂ ਛੱਤਾ ਸਾਹਿਬ ਦੀ ਜਿਹੜੀ ਹੈਗੀ ਹੈਗੀ ਅੰਤਮ ਸਮਾਂ ਆਇਆ ਉਹਨਾਂ ਦੀ ਮੌਤ ਹੋਣ ਤੋਂ ਬਾਅਦ, ਤੁਹਾਡੀ ਉਸ ਸਮੇਂ ਉਹ ਕਿੰਨੀ ਉਮਰ ਸੀਗੀ ਤੁਹਾਡੀ?
ਮੈਂ ਤਕਰੀਬਨ ਨੌ ਕੁ ਸਾਲ ਦੀ ਸੀ।
ਅੱਛਾ, ਨੌ ਸਾਲ ਦਾ ਬੱਚਾ ਤਾਂ ਬਹੁਤ ਜਿਹੜੇ ਕਹਿ ਲਏ ਉਦੋਂ ਸੋਝੀ ਵੀ ਨਹੀਂ ਹੁੰਦੀ ਖਾਸ ਇੰਨੀ ਬੱਚੇ ਨੂੰ ਜਿਹੜੀ ਹੁੰਦੀ।
ਹਾਂਜੀ, ਦੇਖੋ ਮੈਨੂੰ ਬਚਪਨ ਦੀਆਂ ਸਾਰੀਆਂ ਗੱਲਾਂ ਯਾਦ ਆ ਕਿ ਸਾਡੇ ਫਾਦਰ ਸਾਹਿਬ ਕਿਵੇਂ ਤਿਆਰੀ ਕਰਦੇ ਸੀ, ਕਿਵੇਂ ਉਹਨਾਂ ਨੇ ਸੰਘਰਸ਼ ਕੀਤਾ ਇਸ ਲਾਈਨ 'ਚ, ਕਿਉਂਕਿ ਉਹਨਾਂ ਦੇ ਉਸਤਾਦ ਮਾਸਟਰ ਅਲਵੇਲਾ ਜੀ, ਜਿਨ੍ਹਾਂ ਨੇ ਉਹਨਾਂ ਨੂੰ ਗਾਇਕੀ ਲਾਈਨ 'ਚ ਮੁੱਢਲੀ ਸਿੱਖਿਆ ਦਿੱਤੀ ਔਰ ਉਹਨਾਂ ਨੇ ਇਸ ਲਾਈਨ 'ਚ ਬਹੁਤ ਸੰਘਰਸ਼ ਕੀਤਾ।
ਫਿਰ ਤੁਸੀਂ ਜਿਹੜੀ ਹੈਗੀ ਆ ਆਪਣੀ ਜਿਹੜੀ ਮੁੱਢਲੀ ਸਿੱਖਿਆ ਹੈਗੀ ਪੜ੍ਹਾਈ ਨੂੰ ਲੈ ਕੇ ਲਾ ਲਓ ਆਪਾਂ ਨੇ, ਤੁਸੀਂ ਕਿੱਥੇ ਤੱਕ ਪੜ੍ਹੇ ਹੋਏ ਹੋ?
ਦੇਖੋ ਜੀ, ਮਾਤਾ ਪਿਤਾ ਦੇ ਮਰਨ ਤੋਂ ਬਾਅਦ ਸਾਨੂੰ ਕਿਸੇ ਨੇ ਮਤਲਬ ਨਹੀਂ, ਅਸੀਂ ਪੜ੍ਹੇ ਨਹੀਂ ਹੈਗੇ, ਮੈਂ ਬਿਲਕੁਲ ਹੀ ਅਨਪੜ੍ਹ।
ਬਹੁਤ ਵੱਡੀ ਜਿਹੜੀ ਗੱਲ ਹੈਗੀ ਹੈ, ਬਿਲਕੁਲ ਅਨਪੜ੍ਹ ਦੇ ਹੋਣ ਦੇ ਨਾਤੇ ਵੀ ਤੁਸੀਂ ਜਿਹੜਾ ਇੱਕ ਸਾਫ਼ ਸੁਥਰੀ ਗਾਇਕੀ ਨੂੰ ਆਪਣੇ ਪਾਪਾ ਵਾਂਗ ਚੁਣਿਆ ਹੋਇਆ। ਫਿਰ ਜਿਹੜੇ ਤੁਹਾਨੂੰ ਜਿਹੜੇ ਗੀਤ ਲਿਖਦੇ ਨੇ ਜਾਂ ਗਾਣੇ ਦੀ ਤੁਹਾਡੇ ਜਿਹੜੇ ਗੀਤ ਤੁਸੀਂ ਗਾਉਂਦੇ ਹੋ, ਉਹਨਾਂ ਦੀ ਸਿਲੈਕਸ਼ਨ ਫਿਰ ਉਹ ਕੌਣ ਕਰਦਾ ਜਿਹੜੀ ਹੈਗੀ ਆ?
ਦੇਖੋ ਜੀ, ਸਿਲੈਕਸ਼ਨ ਮੈਨੂੰ ਮਤਲਬ ਅਸੀਂ ਆਪਣੇ ਆਪ ਕਰ ਲੈਂਦੇ ਹਾਂ, ਗੀਤ ਲਿਖਣ ਵਾਲੇ ਲਿਖ ਕੇ ਸਾਨੂੰ ਕਰਕੇ ਘੱਲ ਦਿੰਦੇ ਆ, ਉਸ ਤੋਂ ਬਾਅਦ ਮੈਂ ਤਿਆਰੀ ਕਰਕੇ ਬਸ ਇੱਦਾਂ ਡੱਬ ਕਰਾ ਦੇਣੀ। ਸਾਡੇ ਪਾਪਾ ਵੀ ਬਿਲਕੁਲ ਹੀ ਅਨਪੜ੍ਹ ਸੀ, ਕਿਉਂਕਿ ਉਹਨਾਂ ਨੂੰ ਇੱਕ ਗੋਡ ਗਿਫਟ ਸੀ ਗਾਇਕੀ, ਉਹਨਾਂ ਦੀ ਵਿਰਾਸਤ ਚੋਂ ਹੀ ਮੈਨੂੰ ਮਿਲੀ ਹੈ।
ਗੱਲ ਕਰਦੇ ਹਾਂ ਆਪਾਂ, ਦੇਖੋ ਹਰ ਬੰਦੇ ਨੂੰ ਕੋਈ ਨਾ ਕੋਈ, ਜਿਵੇਂ ਛੋਟੇ ਬੱਚੇ ਨੂੰ ਮਾਤਾ ਪਿਤਾ ਉਂਗਲ ਫੜ ਕੇ ਤੁਰਨਾ ਸਿਖਾਉਂਦੇ ਨੇ, ਤੁਸੀਂ ਮੁੱਢਲੀ ਸਿੱਖਿਆ ਜਿਹੜੀ ਪਾਪਾ ਤੋਂ ਲੈਤੀ ਆ, ਉਸ ਤੋਂ ਬਾਅਦ ਜਿਹੜਾ ਕਿਹਨੂੰ ਉਸਤਾਦ ਧਰਿਆ ਆਪਣੇ ਨੂੰ?
ਉਸਤਾਦ ਮੇਰੇ ਜੀ ਹੁਣ ਮਤਲਬ ਮੈਂ ਸੰਗਰੂਰ ਦੇ ਵਿੱਚ ਹੀ ਸੈਟਲ ਹੋ ਗਈ ਹਾਂ ਜੀ, ਤੇ ਮੇਰੇ ਉਸਤਾਦ ਹੈਗੇ ਨੇ ਜੀ, ਉਹਨਾਂ ਤੋਂ ਮੈਂ ਸਿੱਖਿਆ ਲੈਂਦੀ ਹਾਂ, ਮਤਲਬ ਜਿਨ੍ਹਾਂ ਨੇ ਮੇਰੇ ਗਾਇਕੀ ਲਾਈਨ 'ਚ ਮੇਰੀ ਸਪੋਰਟ ਕੀਤੀ ਹੈ, ਕਿਉਂਕਿ ਮੈਨੂੰ ਲੱਗਦਾ ਸੀ ਮੇਰੇ ਹਾਲਾਤ ਇੱਦਾਂ ਦੇ ਸੀ ਗਰੀਬੀ ਦੇ ਵਿੱਚ, ਕਿਉਂਕਿ ਮੈਂ ਅੱਗੇ ਨਹੀਂ ਆ ਸਕਦੀ ਸੀ, ਔਰ ਜਿਨ੍ਹਾਂ ਨੇ ਮੈਨੂੰ ਗਾਇਕੀ ਲਾਈਨ 'ਚ ਫਿਰ ਤੋਂ ਦੁਬਾਰਾ ਖੜ੍ਹੀ ਕੀਤਾ, ਦੀਪ ਬੇਨੜਾ ਜੀ ਕੈਨੇਡਾ ਤੋਂ ਮੇਰਾ ਵੀਰ, ਜਿਨ੍ਹਾਂ ਨੇ ਮੈਨੂੰ ਗਾਇਕੀ ਲਾਈਨ 'ਚ ਮੇਰੀ ਸਪੋਰਟ ਕੀਤੀ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ।
ਜਿਹੜਾ ਹੈਗਾ ਹੁਣ ਉਹਨਾਂ ਦੇ ਘਰ ਦੇ ਹਾਲਾਤਾਂ ਦੀ ਆਪਾਂ ਗੱਲ ਕਰੀਏ, ਹੁਣ ਕਿਵੇਂ ਦੇ ਘਰ ਦੇ ਹਾਲਾਤ ਹੈਗੇ ਨੇ, ਜਿਹੜੇ ਤੁਹਾਡੇ ਘਰ ਦਾ ਗੁਜ਼ਾਰਾ ਜਿਹੜਾ ਕਿਵੇਂ ਚੱਲਦਾ ਹੁਣ?
ਦੇਖੋ ਜੀ, ਘਰ ਦੇ ਹਾਲਾਤ ਤਾਂ ਚਲੋ ਮੇਰੀ ਮੈਰਿਜ ਹੋਈ ਆ, ਬੱਚੇ ਨੇ ਮੇਰੇ, ਤੇ ਮੰਮੀ ਦੁਨੀਆ ਤੋਂ ਚਲੇ ਗਏ ਆ। ਪਰਿਵਾਰ ਦੇ ਵਿੱਚ ਪਿੱਛੇ ਦੋ ਭੈਣਾਂ, ਭੈਣ ਵੀ ਮਤਲਬ ਅਸੀਂ ਦੋ ਭੈਣਾਂ ਹੀ, ਉਹ ਉਹ ਵੀ ਮੈਰਿਜ ਨੇ, ਉਹਨਾਂ ਦੇ ਵੀ ਹਸਬੈਂਡ ਦੀਆਂ ਹੋ ਗਏ ਤਕਰੀਬਨ ਵੀਹ ਕੁ ਦਿਨ ਹੀ ਮੌਤ ਹੋਈ ਹੈ। ਤੇ ਹਾਲਾਤ ਬਸ ਇੱਦਾਂ ਹੀ, ਬੱਚੇ ਆਪਣੇ ਪਾਪਾ ਕੋਲੇ ਆ, ਮੈਂ ਉਰੇ ਆ ਕੇ ਬਸ ਤਿਆਰੀ ਵਗੈਰਾ ਕਰਕੇ ਇੱਦਾਂ ਡੱਬ ਕਰਾਉਂਦੀ ਹਾਂ।
ਅ, ਪਾਪਾ ਦੀ ਗੱਲ ਕੀਤੀ ਆ, ਕੋਈ ਪਾਪਾ ਦਾ ਜਿਹੜਾ ਹੈਗਾ ਅ, ਪੁਰਾਣਾ ਪਾਪੂਲਰ ਗੀਤ ਹੈ ਜਿਹਨੇ ਤੁਹਾਡੀ ਇਸ ਲਾਈਨ ਦੇ ਵਿੱਚ ਜਾਣ ਪਛਾਣ ਬਣਾਈ ਆ, ਸਾਡੇ ਦਰਸ਼ਕਾਂ ਦੇ ਰੂਬਰੂ ਕਰੋ ਜੀ।
ਹੂੰ ਜਾ ਸੋਹਣਾ ਹੁਣ ਮੁੜ ਜਾ ਵੀਰਾ, ਤੇ ਤੇਰੀ ਉਮਰ ਚਾਰ ਜੁਗ ਹੋਵੇ, ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅਥਰੂ ਬਹਿਣ ਬਣ ਚੋਵੇ, ਤੇਰੀਆਂ ਪਹੁਣਾ ਜ਼ਖਮ ਉਚੜੇ, ਤੇ ਅਸੀਂ ਰੱਖਦੇ ਮਸਾਂ ਲੁਕੋਵੇ। ਹੋ ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ 'ਚ ਗੱਲ ਛਿੜ ਗਈ ਵੇ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਹਿੱਕ ਪਿੜ ਗਈ ਵੇ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਬਹੁਤ ਖੂਬ ਆ ਜੀ, ਜਮੇ ਸੇਮ ਸੂਮ ਸੇਮ ਜਿਹੜਾ ਹੈਗਾ ਛੱਤਾ ਸਾਹਿਬ ਦਾ ਜਿਹੜਾ ਭੁਲੇਖਾ ਪਾਉਂਦਾ। ਅ, ਚਲੋ ਆਪਾਂ ਜੇ ਕਹਿ ਲਈਏ ਅ, ਤੁਹਾਨੂੰ ਜਿਹੜੀ ਪਰਮਾਤਮਾ ਵੱਲੋਂ ਬਖਸ਼ਿਸ਼ ਤੁਹਾਨੂੰ ਵੀ ਹੋਈ ਹੈ, ਕਿਉਂਕਿ ਤੁਹਾਨੂੰ ਜਿਹੜੀ ਗੁੜ੍ਹਤੀ ਦੇ ਵਿੱਚ ਗਾਇਕੀ ਮਿਲੀ ਹੈਗੀ ਆ। ਅ, ਬਾਕੀ ਗੱਲ ਆਪਾਂ ਕਰਦੇ ਹਾਂ, ਜਿਵੇਂ ਅ, ਅ, ਚਮਕੀਲਾ ਸਾਹਿਬ ਦੇ ਜਾਣ ਤੋਂ ਬਾਅਦ ਬਹੁਤ ਜਿਹੜੇ ਸ਼ਾਗਿਰਦ ਉਹਨਾਂ ਦੇ ਆਏ ਨੇ, ਬਹੁਤ ਨੇ ਬੋਰਡ ਲਾਏ ਨੇ, ਹਰੇਕ ਹੀ ਲਿਖ ਕੇ ਲਾਉਂਦੇ ਸ਼ਾਗਿਰਦ ਚਮਕੀਲਾ ਜੀ। ਬਹੁਤ ਤੁਹਾਡੇ ਕੋਲ ਵੀ ਇੱਦਾਂ ਦੇ ਹੋਣਗੇ ਜਿਹੜੇ ਛੱਤਾ ਸਾਹਿਬ ਦੇ ਕਿੰਨੇ ਕੁ ਜਿਹੜੇ ਸ਼ਾਗਿਰਦ ਹੈਗੇ ਨੇ ਦੁਨੀਆ ਦੇ ਇਸ।
ਦੇਖੋ ਜੀ, ਸ਼ਾਗਿਰਦ ਤਾਂ ਪਾਪਾ ਦੇ ਕਾਫੀ ਫੈਨ ਨੇ ਉਹਨਾਂ ਦੀ, ਦੁਨੀਆ ਉਹਨਾਂ ਨੂੰ ਅੱਜ ਵੀ ਪਿਆਰ ਕਰਦੀ ਹੈ। ਫਖਰ ਮਹਿਸੂਸ ਕਰਦੇ ਆ ਕਿ ਸਾਡੇ ਫਾਦਰ ਸਾਹਿਬ ਦੁਨੀਆ ਦੇ ਵਿੱਚ ਅੱਜ ਵੀ ਜਿੰਦਾ ਨੇ, ਕਿਉਂਕਿ ਆਡੀਅੰਸ ਉਹਨਾਂ ਨੂੰ ਬਹੁਤ ਪਿਆਰ ਕਰਦੀ ਹੈ। ਫਖਰ ਮਹਿਸੂਸ ਹੁੰਦਾ ਵੀ ਸਾਡੇ ਫਾਦਰ ਸਾਹਿਬ ਜਿਉਂਦੇ ਨੇ। ਪਰ ਮਤਲਬ ਉਹਨਾਂ ਦੇ ਮਰਨ ਤੋਂ ਬਾਅਦ ਵੀ ਚਲੋ ਕਹਿ ਲਈਏ ਕਿ ਵੀ ਸਪੋਰਟ ਨਹੀਂ ਵੀ ਮਤਲਬ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ।
ਕੀ ਉਹਨਾਂ ਨੇ ਅ, ਉਸਤਾਦੀ ਦੇ ਨਾਲ ਇਕੱਲਾ ਨਾ ਹੀ ਵੇਚਿਆ, ਪਰਿਵਾਰ ਦੀ ਕਦੇ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਘਰ ਆ ਕੇ ਹਾਲਾਤ ਘਰ ਦੇ ਦੇਖਣ ਬਾਰੇ, ਜਾਂ ਉਹਨਾਂ ਨੇ ਕਿਹਾ ਵੀ ਅਸੀਂ ਕਿਸੇ ਕਿਸਮ ਦੀ ਮਦਦ ਕਰਦੇ ਹਾਂ ਹਾਲਾਤਾਂ ਨੂੰ ਸੁਧਾਰਨ ਵਾਸਤੇ?
ਦੇਖੋ ਜੀ, ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਚੜ੍ਹਦੇ ਸੂਰਜ ਨੂੰ ਸਲਾਮਾਂ ਛਿਪਦੇ ਨੂੰ ਕੋਈ ਨਹੀਂ ਕਰਦਾ। ਜਿੰਨਾ ਚਿਰ ਉਹਨਾਂ ਦੀ ਤੂਤੀ ਬੋਲਦੀ ਸੀ, ਹਰੇਕ ਮਤਲਬ ਪਾਪਾ ਕੋਲੇ ਆਉਂਦਾ ਸੀ, ਹਰੇਕ ਨਾਲ ਪਿਆਰ ਸੀ ਉਹਨਾਂ ਦਾ। ਉਹਨਾਂ ਦੇ ਮਰਨ ਤੋਂ ਬਾਅਦ ਸਾਡੇ ਤੱਕ ਕਿਸੇ ਨੇ ਕੋਈ ਪਹੁੰਚ ਨਹੀਂ ਕੀਤੀ।
ਜ਼ਿੰਦਗੀ ਦੇ ਸੰਘਰਸ਼ ਦੇ ਵਿੱਚ ਪਾਪਾ ਦੇ ਗਾਣਿਆਂ ਦੇ ਨਾਲ ਨਾਲ ਤੁਸੀਂ ਜਿਹੜੀ ਪਛਾਣ ਬਣਾਈ ਹੈਗੀ, ਉਹਨਾਂ ਦੀ ਪਛਾਣ ਨੂੰ ਲੈ ਕੇ ਚੱਲੇ ਹੋ, ਅਹ ਉਹਨਾਂ ਦਾ ਕੋਈ ਹੋਰ ਪਾਪੂਲਰ ਗੀਤ ਦਾ ਸਤਾਈ ਅੰਤਰਾ ਸਾਡੇ ਜਿਹੜੇ ਅਹ, ਦਰਸ਼ਕਾਂ ਨੂੰ ਤੁਸੀਂ ਸੁਣਾਓਗੇ, ਜਿਹੜਾ ਅਹ, ਜਿਹਦੇ ਨਾਲ ਤੁਸੀਂ ਇਸ ਦੁਨੀਆ ਦੇ ਵਿੱਚ ਆਪਣਾ ਨਾਮ ਬਣਾਇਆ ਜੀ?
ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ, ਹੋ ਕੀ ਹੋਇਆ ਜੇ ਬਿਨ ਸੱਦੇ ਆ ਗਏ, ਆ ਗਏ ਤੇਰੇ ਕੋਲ ਵੇ ਸੱਜਣਾ। ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ। ਹੋ ਕੀ ਹੋਇਆ ਘਰੋਂ ਗਈ ਅਮੀਰੀ, ਜੀਭ ਤੇਰੀ ਤੇ ਛਾਲੇ। ਹੋ ਕੀ ਹੋਇਆ ਤੇਰੀ ਮਹਿਫਲ ਮੱਲੀ, ਬੈਠੇ ਦਿਲ ਦੇ ਕਾਲੇ। ਹੋ ਸਾਡਾ ਦਿਲ ਪੀੜਾਂ ਦੀ ਗਠੜੀ ਵੇ, ਸਾਡਾ ਦਿਲ ਪੀੜਾਂ ਦੀ ਗਠੜੀ, ਵੇਖੀ ਕਿਤੇ ਫਰੋਲ ਵੇ ਸੱਜਣਾ', ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ।
ਬਹੁਤ ਖੂਬ ਜੀ। ਅੱਛਾ, ਇੱਕ ਗੱਲ ਹੋਰ ਹੈਗੀ ਆ ਵੀ ਦੇਖੋ, ਬਹੁਤ ਜਿਹੜੇ ਸੋਹਣੀ ਤੁਹਾਨੂੰ ਪਰਮਾਤਮਾ ਨੇ ਪਾਪਾ ਵਾਂਗੂ ਆਵਾਜ਼ ਬਖਸ਼ੀ ਆ, ਇਸ ਦੇ ਬਾਵਜੂਦ ਵੀ ਤੁਹਾਡਾ ਜਿਹੜਾ ਹੈਗਾ ਕਿਸੇ ਕੰਪਨੀ ਨਾਲ, ਜੇ ਆਪਾਂ ਮੰਨ ਲਈਏ ਅੱਜ ਕੱਲ੍ਹ ਕੰਪਨੀਆਂ ਬੌਂਡ ਕਰਦੀਆਂ ਨੇ, ਹਰ ਕੰਪਨੀ ਜਿਹੜੀ ਬੌਂਡ ਕਰਦੀ ਆ ਵੀ ਸਾਡੇ ਕੋਲੇ ਇੰਨੇ ਸਮੇਂ ਵਾਸਤੇ ਬੌਂਡ ਹੋਵੋ, ਤੁਹਾਨੂੰ ਜਿਹੜਾ ਅਸੀਂ ਤੁਹਾਡੀਆਂ ਰਿਕਾਰਡਿੰਗਾਂ ਕਰਾਂਗੇ, ਤੁਹਾਡੇ Song ਕਰਾਂਗੇ ਅਸੀਂ, ਕਿਸੇ ਕਦੇ ਇਹੋ ਜਿਹੀ ਕੰਪਨੀ ਨਾਲ ਤੁਹਾਡਾ ਸੰਪਰਕ ਹੋਇਆ ਹੋਵੇ?
ਦੇਖੋ ਜੀ, ਮੈਂ ਆਪਦੇ ਜ਼ਿੰਦਗੀ 'ਚ ਬਹੁਤ ਦੁੱਖ ਦੇਖੇ ਨੇ ਔਰ ਬਹੁਤ ਦੁੱਖ ਹੰਢਾਏ ਨੇ, ਔਰ ਮੈਨੂੰ ਇਸ ਲਾਈਨ 'ਚ ਆਉਣ ਲਈ ਬਹੁਤ ਸੰਘਰਸ਼ ਕਰਨਾ ਪਿਆ ਔਰ ਕੀਤਾ ਵੀ ਆ, ਕਰ ਵੀ ਰਹੀ ਹਾਂ। ਔਰ ਜਿਨ੍ਹਾਂ ਦੀ ਬਦੌਲਤ ਮੈਂ ਫਿਰ ਤੋਂ ਕਹਿੰਦੀ ਹਾਂ, ਦੀਪ ਵੇਰੜਾ ਜੀ ਕੈਨੇਡਾ ਤੋਂ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਰੂਬਰੂ ਹੋਈ ਹਾਂ, ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ, ਔਰ ਉਹਨਾਂ ਦੀ ਬਦੌਲਤ ਆ ਜੋ ਕੁਛ ਆ ਸਾਰਾ ਉਹਨਾਂ ਦੀ ਬਦੌਲਤ ਆ ਜੀ। ਉਹਨਾਂ ਨਾਲ ਹੀ ਮੈਂ ਐਗਰੀਮੈਂਟ ਕੀਤਾ ਹੋਇਆ, ਜੋ ਕੁਛ ਕਰ ਰਹੇ ਆ ਦੇਖ ਰੇਖ ਉਹੀ ਕਰ ਰਹੇ ਆ, ਕਿਉਂਕਿ ਬਹੁਤ ਰਿਸਪੌਂਸ ਦੇ ਰਹੇ ਨੇ।
ਜਿਵੇਂ ਹੁਣ ਤੁਸੀਂ ਜਿਹੜਾ ਹੈਗੇ ਆ ਇੱਕ ਤੁਹਾਡਾ ਵੀ ਵਧੀਆ ਕਲਾਕਾਰਾਂ ਦੇ ਵਿੱਚ ਨਾਂ ਆਉਂਦਾ, ਕੀ ਘਰ ਦੇ ਹਾਲਾਤਾਂ ਨੂੰ ਜਿਹੜਾ ਹੈਗਾ ਮਾੜਾ ਮੋਟਾ ਵਧੀਆ ਹੋਏ ਨੇ ਹਾਲਾਤ ਘਰ ਦੇ?
ਹਾਂਜੀ, ਅੱਗੇ ਨਾਲੋਂ ਬੈਟਰ ਨੇ ਥੋੜ੍ਹਾ ਜਿਹਾ ਹਾਲਾਤ, ਚਲੋ ਸੰਘਰਸ਼ ਕਰ ਰਹੇ ਹਾਂ, ਹੌਲੀ ਹੌਲੀ ਪੌੜੀਆਂ ਚੜ੍ਹਦੇ ਜਾਵਾਂਗੇ।
ਜਿਹੜਾ ਸਰੋਤਿਆਂ ਵੱਲੋਂ ਹੈਗਾ ਕਿੱਦਾਂ ਦਾ ਜਿਹੜਾ ਸਟੇਜ ਪ੍ਰੋਗਰਾਮ ਕਰਨ ਜਾਂਦੇ ਹੋ ਤੁਸੀਂ, ਸਰੋਤਿਆਂ ਵੱਲੋਂ ਕਿੱਦਾਂ ਦਾ ਜਿਹੜਾ ਪਿਆਰ ਮਿਲਦਾ ਤੁਹਾਨੂੰ, ਕਿੱਦਾਂ ਸਰੋਤਿਆਂ ਦਾ ਜਿਹੜਾ ਹੈਗਾ ਹੱਥਾਂ ਤੇ ਚੱਕਦੇ?
ਦੇਖੋ ਜੀ, ਪਾਪਾ ਨੂੰ ਚਾਹਣ ਵਾਲੇ ਬਹੁਤ ਨੇ, ਜੋ ਕੁਛ ਆ ਉਹਨਾਂ ਦੀ ਬਦੌਲਤ ਆ, ਉਹਨਾਂ ਦੇ ਨਾਮ ਨਾਲ ਆ, ਕਿਉਂਕਿ ਸਾਨੂੰ ਕੋਈ ਨਹੀਂ ਸੀ ਜਾਣਦਾ, ਅਸੀਂ ਉਹਨਾਂ ਦੇ ਬੱਚੇ ਆ, ਉਹਨਾਂ ਦੇ ਨਾਮ ਨਾਲ ਹੀ ਅਸੀਂ ਅੱਗੇ ਜਾ ਰਹੇ ਹਾਂ। ਸਰੋਤੇ ਉਹਨਾਂ ਨੂੰ ਪਿਆਰ ਕਰਦੇ ਆ, ਸਾਨੂੰ ਵੀ ਕਰਦੇ ਨੇ। ਚਲੋ ਕੁਛ ਪਹਿਚਾਣ ਬਣੀ ਆ ਪਾਪਾ ਦੇ ਨਾਮ ਦੇ ਨਾਲ ਸਾਡੀ ਵੀ। ਪਰ ਮੈਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਪੈਸੇ ਦੀ ਕੋਈ ਲੋੜ ਨਹੀਂ, ਕਿਉਂਕਿ ਸਰੋਤਿਆਂ ਨੂੰ ਮੈਂ ਸਰੋਤਿਆਂ ਤੋਂ ਮੇਰੀ ਇਹੀ ਮੰਗ ਆ ਵੀ ਪਲੀਜ਼ ਮੈਨੂੰ ਵਧੀਆ ਵਧੀਆ ਪ੍ਰੋਗਰਾਮ ਦੇਣ, ਮੈਂ ਉਹਨਾਂ ਸਾਹਮਣੇ ਕੋਈ ਸਾਫ਼ ਸੁਥਰੀ ਗਾਇਕੀ ਗਾਉਣ ਦੀ ਕੋਸ਼ਿਸ਼ ਕਰਾਂ, ਆਪਣੇ ਪਾਪਾ ਵਾਂਗੂ ਵਧੀਆ ਗਾਵਾਂ।
ਤੁਹਾਡੇ ਪਾਪਾ ਦੇ ਗਾਣਿਆਂ ਦੀ ਪਛਾਣ ਤੋਂ ਬਾਅਦ ਤੁਸੀਂ ਆਪਣੇ ਵੀ ਬਹੁਤ ਜਿਹੜੇ ਵਧੀਆ ਗਾਣੇ ਗਾਏ ਨੇ, ਜਿਵੇਂ ਮਾਂ ਗਾਣਾ ਮੈਂ ਦੇਖਿਆ ਬਹੁਤ ਪਾਪੂਲਰ ਮਾਂ ਗਾਣਾ ਹੋਇਆ ਉਹ, ਸਾਡੇ ਦਰਸ਼ਕਾਂ ਦੇ ਨਾਲ ਜਿਹੜਾ ਅਸਥਾਈ ਅੰਤਰਾ ਉਹਦਾ ਵੀ ਜ਼ਰੂਰ ਸਾਂਝਾ ਕਰੋ।
ਹਾਂਜੀ, ਉਹ ਪੁੰਨਾਲ ਤੋਂ ਵੀਰ ਜੀ ਜਿਨ੍ਹਾਂ ਦਾ ਮੈਂ ਗੀਤ ਇਹ ਕੀਤਾ, ਮੇਰਾ ਵੀਰਾ, ਉਹਨਾਂ ਦਾ ਗੀਤ ਬਹੁਤ ਸੋਹਣਾ ਲਿਖਿਆ, ਮਨਦੀਪ ਹਥਨ ਜੀ, ਉਹਨਾਂ ਨੇ ਲਿਖਿਆ Song। ਹੂੰ ਤੂੰ ਦੁਨੀਆ ਤੋਂ ਕਾਹਦਾ ਤੁਰ ਗਈ, ਤੂੰ ਦੁਨੀਆ ਤੋਂ ਕਾਹਦਾ ਤੁਰ ਗਈ, ਸਿਰ ਤੋਂ ਉੱਠ ਗਈ ਛਾਂ, ਇੱਕ ਵਾਰੀ ਤੇ ਦੱਸ ਜਾ ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ, ਇੱਕ ਵਾਰੀ ਤੇ ਦੱਸ ਜਾ ਹੁਣ ਤੂੰ ਕਿੱਥੇ ਤੁਰ ਗਈ ਮਾਂ। ਜਦ ਮੈਂ ਤੇਰੇ ਵਿਹੜੇ ਆਉਣਾ ਤੂੰ ਨਾ ਮੈਨੂੰ ਗਲ ਨਾਲ ਲਾਉਣਾ, ਜਦ ਮੈਂ ਤੇਰੇ ਵਿਹੜੇ ਆਉਣਾ ਤੂੰ ਨਾ ਮੈਨੂੰ ਗਲ ਨਾਲ ਲਾਉਣਾ। ਨਾਲ ਤੇਰੇ ਜੋ ਰੌਣਕ ਸੀ ਅੱਜ, ਨਾਲ ਤੇਰੇ ਜੋ ਰੌਣਕ ਸੀ ਅੱਜ, ਹੋ ਗਈ ਸੁੰਨ ਸਰਾਂ।
ਇੱਕ ਵਾਰ ਹੀ ਤੇ ਦੱਸ ਜਾ ਕਿਉਂ ਤੂੰ ਛੱਡ ਕੇ ਤੁਰ ਗਈ ਮਾਂ ਨੀ, ਇੱਕ ਵਾਰ ਹੀ ਤੇ ਦੱਸ ਜਾ ਹੁਣ ਤੂੰ ਕਿੱਥੇ ਤੁਰ ਗਈ ਮਾਂ।
ਬਹੁਤ ਖੂਬ ਜੀ। ਅੱਛਾ, ਦੇਖਣ ਦੇ ਵਿੱਚ ਆਇਆ ਜਿਵੇਂ ਕਿ ਕੁੜੀਆਂ ਨੂੰ ਜਿਹੜਾ ਇਸ ਲਾਈਨ ਦੇ ਵਿੱਚ ਆਉਣ ਲੱਗਿਆ ਬਹੁਤ ਪ੍ਰਕਾਰ ਦੀਆਂ ਦਿੱਕਤਾਂ ਜਿਹੜਾ ਦਾ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ, ਕਦੇ ਤੁਹਾਡੇ ਸਹੁਰੇ ਪਰਿਵਾਰ ਵੱਲੋਂ ਜਾਂ ਤੁਹਾਡੇ ਚਾਚੇ ਤਾਏ ਵੱਲੋਂ ਇਸ ਲਾਈਨ ਦੇ ਵਿੱਚ ਆਉਣ ਤੋਂ ਕਦੇ ਮਨਾ ਵੀ ਕੀਤਾ ਗਿਆ, ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਵੇ ਕਿਸੇ ਦਾ?
ਦੇਖੋ ਜੀ, ਜ਼ਿਆਦਾਤਰ ਤਾਂ ਜਦੋਂ ਕੁੜੀਆਂ ਦੀ ਮੈਰਿਜ ਹੋ ਜਾਂਦੀ, ਜਦ ਜ਼ਿਆਦਾਤਰ ਜਦੋਂ ਕੁੜੀਆਂ ਆਪਣੇ ਘਰ ਪੇਕੇ ਘਰ ਹੁੰਦੀਆਂ ਉਦੋਂ ਬਹੁਤ ਤਰ੍ਹਾਂ ਦੀਆਂ ਪ੍ਰੋਬਲਮਾਂ ਹੁੰਦੀਆਂ। ਜਦੋਂ ਮੈਰਿਜ ਹੋ ਜਾਂਦੀ ਉਹ ਮਾਂ ਬਾਪ ਦਾ ਕਿਉਂਕਿ ਅੱਧਾ ਕੁ ਚੱਕਿਆ ਜਾਂਦਾ ਵੀ ਮਤਲਬ ਫਰਜ਼ ਵੀ ਜਿੱਦਾਂ ਮਰਜ਼ੀ ਆਪਦੇ ਘਰ ਕੁੜੀ ਆ ਵਿਆਹੀ ਹੋਈ ਹੈ, ਜਿੱਦਾਂ ਮਰਜ਼ੀ ਕਰੇ। ਕਿਉਂਕਿ ਮੇਰੇ ਹਸਬੈਂਡ ਦੀ ਮੈਨੂੰ ਬਹੁਤ ਸਪੋਰਟ ਹੈ, ਉਹਨਾਂ ਨੇ ਮੈਨੂੰ ਕਦੇ ਨਹੀਂ ਕਿਹਾ, ਬੱਚਿਆਂ ਨੂੰ ਪਿੱਛੇ ਪਾਲ ਰਹੇ ਨੇ, ਦੇਖ ਰਹੇ ਨੇ, ਮੈਂ ਪੰਜ ਦਿਨ ਰਵਾਂ, ਮੈਂ ਚਾਰ ਦਿਨ ਰਵਾਂ, ਕਦੇ ਉਹਨਾਂ ਨੇ ਵਿਚਾਰਿਆਂ ਨੇ ਇਹ ਨਹੀਂ ਕਿਹਾ, ਕਿਉਂਕਿ ਮੈਂ ਵੀ ਬੱਚਿਆਂ ਦੀ ਖਾਤਰ ਹੀ ਫਿਰਦੀ ਹਾਂ ਜੀ, ਬੱਚਿਆਂ ਦੀ ਖਾਤਰ ਵੀ ਚਲੋ ਮੇਰਾ ਤਾਂ ਮਤਲਬ ਸੰਘਰਸ਼ ਹੈ, ਬੱਚਿਆਂ ਦੀ ਆਉਣ ਵਾਲੀ ਜ਼ਿੰਦਗੀ ਵਧੀਆ ਲੰਘ ਜਾਵੇ।
ਗੱਲ ਕੀਤੀ ਆ ਤੁਸੀਂ ਵੀ ਹਸਬੈਂਡ ਦੀ ਬਹੁਤ ਸਪੋਰਟ ਆ, ਤੁਹਾਡੇ ਹਸਬੈਂਡ ਜਿਹੜੇ ਹੈਗੇ ਨੇ ਉਹ ਕੀ ਕੰਮ ਕਰਦੇ ਨੇ? ਉਹ ਵੀ ਮਿਹਨਤ ਮਜ਼ਦੂਰੀ ਕਰਦੇ ਨੇ?
ਹਾਂਜੀ, ਉਹ ਮਿਹਨਤ ਮਜ਼ਦੂਰੀ ਕਰਦੇ ਆ ਜੀ, ਦਿਹਾੜੀ ਜੋਤੇ ਵਾਲੇ ਆ ਜੀ ਬੰਦੇ ਵੀਰੇ। ਮੈਂ ਐਵੇਂ ਹੁਣ ਇਹ ਮੀਡੀਆ ਸਾਹਮਣੇ ਕਹੀ ਜਾਵਾਂ ਵੀ ਸਾਡੇ ਕੋਲੇ ਬਹੁਤ ਪੈਸਾ, ਅਸੀਂ ਬਹੁਤ ਹਾਲਾਤ ਸਾਡੇ ਮਾੜੇ ਨੇ ਹਜੇ ਤੱਕ, ਮਤਲਬ ਮੈਂ ਥੋੜਾ ਪੌੜੀਆਂ ਚੜ੍ਹਨਾ ਸਿੱਖੀ ਆ ਹਜੇ, ਹੌਲੀ ਹੌਲੀ ਮਿਹਨਤ ਕਰਾਂਗੇ।
ਕਿੰਨੇ ਕੁ ਜਿਹੜੇ ਤੁਹਾਡੇ ਜਿਹੜੇ Song ਜਿਹੜੇ ਹੈਗੇ ਨੇ ਹੁਣ ਤੱਕ ਮਾਰਕੀਟ ਦੇ ਵਿੱਚ ਆਪਣੇ ਜਿਹੜੇ ਤੁਹਾਡੇ ਨਵੇਂ ਰਾਈਟਰਾਂ ਦੇ ਲਿਖੇ ਲੈ ਕੇ ਤੁਸੀਂ ਗਾਏ ਨੇ ਆਪਣੇ ਪਾਪਾ ਦੇ ਗੀਤਾਂ ਦੇ ਵਿੱਚ?
ਦੇਖੋ ਜੀ, ਪਹਿਲਾਂ ਤਾਂ ਮੈਂ ਜਿਨ੍ਹਾਂ ਦੇ ਵੀ ਗੀਤ ਕੀਤੇ, ਮੇਰਾ ਦੀਪ ਮੇਰੇ ਨਾਲ ਵੀਰ ਜੀ ਕੈਨੇਡਾ ਤੋਂ, ਪੈਸਾ ਪੈਸਾ Song ਉਹਨਾਂ ਦਾ ਕਰਿਆ, ਸੱਪ ਬਣ ਕੇ ਕਰਿਆ, ਮਨਦੀਪ ਹਥਨ ਜੀ ਜਿਨ੍ਹਾਂ ਦਾ ਮਾਂ Song ਕੀਤਾ, ਔਰ ਕਾਫੀ ਸਾਰੇ Song ਨੇ ਜਿਹੜੇ ਮੈਂ ਕੀਤੇ ਹੋਏ ਨੇ ਅਲੱਗ-ਅਲੱਗ ਰਾਈਟਰਾਂ ਦੇ। ਅੱਜ ਵੀਡੀਓ ਕਰਨ ਆਏ ਹੋਏ ਆ ਵੀਰ ਜੀ ਦੇ ਪਿੰਡ, ਜੋਤੀ ਵੀਰ ਜੀ ਬੌੜਾਈ, ਇਹਨਾਂ ਦੇ ਪਿੰਡ ਅੱਜ ਵੀਡੀਓ ਚੱਲ ਰਹੀ ਹੈ ਮੇਰੇ ਨਵੇਂ ਗੀਤ ਦੀ, ਬਹੁਤ ਜਲਦੀ ਸਰੋਤਿਆਂ ਨੂੰ ਰੂਬਰੂ ਕਰਾਂਗੇ। ਔਰ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਇਹਨਾਂ ਦੀ ਕਲਮ ਚੋਂ ਲਿਖਿਆ ਹੋਇਆ ਬਹੁਤ ਸੋਹਣਾ ਗੀਤ ਹੈ ਜਿਹਦੇ ਅੱਜ ਵੀਡੀਓ। ਔਰ ਬਲਾਸਟਰ ਜੋੜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿਉਂਕਿ ਉਹ ਸਪੋਰਟ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਹਾਂ, ਦੇਖਿਆ ਜਾਵੇ ਦੇਖੋ ਬਲਾਸਟਰ ਜੋੜੀ ਨੇ ਜਿਹੜਾ ਤੁਹਾਡੀ ਬਹੁਤ, ਮੈਂ ਵੀ ਦੇਖਦਾ ਹੁੰਦਾ ਅਕਸਰ ਗੀਤਾਂ ਦੇ ਵਿੱਚ ਬਹੁਤ ਜਿਹੜੀ ਖੁੱਲ੍ਹ ਕੇ ਮਦਦ ਕੀਤੀ ਆਪਣੇ ਸਮੇਂ ਤੋਂ ਸਮਾਂ ਕੱਢ ਕੇ, ਇੰਨੀ ਬਿਜ਼ੀ ਲਾਈਫ ਦੇ ਵਿੱਚੋਂ ਉਹ ਤੁਹਾਡੇ ਨਾਲ ਜਿਹੜੇ ਆ ਕੇ ਖੜਦੇ, ਤੁਹਾਡੀ ਕਾਮਯਾਬੀ ਵਾਸਤੇ ਖੜਦੇ ਨੇ ਵੀ ਕਿਤੇ ਨਾ ਕਿਤੇ ਭੈਣ ਜੀ ਦੀ ਕਾਮਯਾਬੀ ਹੋ ਜੇ ਸਾਨੂੰ ਯਾਦ ਹੀ ਕਰ ਲਿਆ ਕਰਨਗੇ। ਇੱਕ ਜਿਹੜਾ ਸੱਪ ਬਣ ਕੇ ਗੀਤ ਤੁਹਾਡਾ ਉਹ ਵੀ ਮੈਂ ਦੇਖਿਆ, ਉਹ ਵੀ ਬਹੁਤ ਜਿਹੜਾ ਪਾਪੂਲਰ ਹੋਇਆ ਦੁਨੀਆ ਦੇ ਵਿੱਚ, ਉਹਦੇ ਵੀ ਸਾਡੇ ਦਰਸ਼ਕਾਂ ਦੇ ਨਾਲ ਜਿਹੜੇ ਹੈਗੇ ਨੇ ਸਥਾਈ ਅੰਤਰਾ ਜ਼ਰੂਰ ਸਾਂਝਾ ਕਰੋ ਉਹਦੇ ਨਾਲ।
ਹਾਂਜੀ। ਹੂੰ ਸਾਨੂੰ ਪੌੜੀਆਂ ਬਣਾ ਕੇ ਕਈ ਅੰਬਰਾਂ ਤੇ ਚੜੇ, ਔਖੇ ਟਾਈਮ ਨਾਲ ਕੋਈ ਵਿਰਲਾ ਹੀ ਖੜੇ, ਔਖੇ ਟਾਈਮ ਨਾਲ ਕੋਈ ਵਿਰਲਾ ਹੀ ਖੜੇ। ਹੋ ਦਿਨ ਚੱਲਦੇ ਭਾਵੇਂ ਮਾੜੇ, ਦਿਨ ਚੱਲਦੇ ਭਾਵੇਂ ਮਾੜੇ, ਉਹਦੀ ਰਜਾ ਚ ਲੰਘਦੇ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਏ ਆ, ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਏ ਆ।
ਬਹੁਤ ਜੀ ਖੂਬ। ਜੇ ਆਪਾਂ ਕਹਿ ਲਈਏ ਹੋਮ ਜਮੇ ਤੁਸੀਂ ਆਪਣੇ ਪਾਪਾ ਜੀ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਹੋ, ਬਹੁਤ ਵਧੀਆ। ਜਿਹੜੇ ਕਹਿ ਲਈਏ ਆਪਾਂ ਜਿਹੜੇ ਮਾਤਾ ਪਿਤਾ ਦੇ ਨਕਸ਼ੇ ਕਦਮਾਂ ਤੇ ਚੱਲਦਾ ਬੱਚਾ ਹਮੇਸ਼ਾ ਕਾਮਯਾਬੀਆਂ ਉਹਦੇ ਪੈਰ ਛੂੰਹਦੀਆਂ ਨੇ ਆ ਕੇ। ਬਾਕੀ ਤੁਸੀਂ ਸਾਡੇ ਦਰਸ਼ਕਾਂ ਨੂੰ ਜਿਹੜਾ ਹੈਗਾ ਕੀ ਕਹਿਣਾ ਚਾਹੋਗੇ? ਤੁਸੀਂ ਆਪਣੇ ਜਿਹੜੇ ਹੈਗੇ ਮਨ ਦੀਆਂ ਭਾਵਨਾਵਾਂ ਜਿਹੜੇ ਤੁਹਾਡੇ ਹੈਗੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਸਰੋਤਿਆਂ ਤੋਂ ਇਹੀ ਮੰਗ ਕਰਦੀ ਕਿ ਪਲੀਜ਼ ਜਿੱਦਾਂ ਤੁਸੀਂ ਮੇਰੇ ਪਾਪਾ ਨੂੰ ਪਿਆਰ ਕੀਤਾ ਉਸੇ ਤਰ੍ਹਾਂ ਮੈਨੂੰ ਵੀ ਕਰੋ, ਕਿਉਂਕਿ ਕਰ ਵੀ ਰਹੇ ਆ ਵੀ ਮੈਂ ਅੱਜ ਕਹਾਂ ਮੈਨੂੰ ਸਰੋਤੇ ਪਿਆਰ ਨਹੀਂ ਕਰਦੇ, ਕਿ ਜਿਵੇਂ ਤੁਸੀਂ ਮੇਰੇ ਪਾਪਾ ਦੀ ਸਪੋਰਟ ਕੀਤੀ ਹੈ ਗਾਇਕੀ ਲਾਈਨ ਦੇ ਵਿੱਚ ਉਸੇ ਤਰ੍ਹਾਂ ਮੈਨੂੰ। ਔਰ ਮੈਨੂੰ ਮੈਂ ਸਰੋਤਿਆਂ ਤੋਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਪੈਸੇ ਦੀ ਕੋਈ ਲੋੜ ਨਹੀਂ, ਮੈਂ ਆਪਣੀ ਮਿਹਨਤ ਕਰਾਂ, ਆਪਣੀ ਕਲਾ ਦਾ ਪ੍ਰਦਰਸ਼ਨ ਕਰਾਂ, ਮੈਨੂੰ ਬਸ ਵੱਧ ਤੋਂ ਵੱਧ ਪ੍ਰੋਗਰਾਮ ਦਿਓ। ਧੰਨਵਾਦ।
ਨਹੀਂ ਮੈਡਮ, ਹਾਲੇ ਧੰਨਵਾਦ ਦਾ ਟਾਈਮ ਨਹੀਂ ਹੈ। ਪੈਸਾ ਪੈਸਾ ਜਿਹੜਾ ਤੁਹਾਡਾ ਉਹ ਵੀ ਬਹੁਤ ਪਾਪੂਲਰ ਗੀਤ ਹੋਇਆ ਸੀ, ਉਹ ਵੀ ਸਾਡੇ ਦਰਸ਼ਕਾਂ ਦੇ ਸਥਾਈ ਅੰਤਰੇ ਨਾਲ ਉਹਦੀ ਸਮਾਪਤੀ ਜ਼ਰੂਰ ਕਰੋ।
ਹੂੰ ਹੋ ਸੱਪਾਂ ਦਾ ਕੰਮ ਡੰਗਣਾ ਹੁੰਦਾ, ਸਾਡੇ ਕੋਲ ਡੰਗਾਂ ਦੇ ਮਣਕੇ, ਜਿਹੜੇ ਸਾਨੂੰ ਕਰਦੇ ਟਿਚਰਾਂ ਅਸੀਂ ਟੱਕਰਾਂਗੇ ਕੁਝ ਬਣ ਕੇ। ਹੋ ਇੱਥੇ ਬੈਠ ਕਿਸੇ ਨੀ ਰਹਿਣਾ ਤੇ ਮੇਲਾ ਵੇਖ ਕੇ ਮੁੜਦੇ ਮੇਲੀ। ਹੋ ਦੁਨੀਆ, ਹੋ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਵੇਲੀ। ਹੋ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਵੇਲੀ। ਹੋ ਜਿੰਨਾ ਮਰਜ਼ੀ ਕਰ ਲੋ ਕਿਸੇ ਦਾ, ਇੱਕ ਦਿਨ ਰੰਗ ਦਿਖਾਉਂਦਾ। ਡੱਲ ਪੁਣਾ ਜੇ ਖੂਨ ਚ ਹੋਵੇ ਉਹ ਕਿੱਥੋਂ ਕਦਰਾਂ ਪਾਉਂਦਾ। ਡੱਲ ਪੁਣਾ ਜੇ ਖੂਨ ਚ ਹੋਵੇ ਉਹ ਕਿੱਥੋਂ ਕਦਰਾਂ ਪਾਉਂਦਾ। ਰਾਦੀਪ ਬੇਨੜੇ ਵਾਲਾ ਬਚ ਕੇ, ਰਾਦੀਪ ਬੇਨੜੇ ਵਾਲਾ ਬਚ ਕੇ, ਹੁਣ ਗੱਲ ਰਹੀ ਨਾ ਪਹਿਲੀ। ਉਹ ਦੁਨੀਆ, ਉਹ ਦੁਨੀਆ ਪੈਸਾ ਪੈਸਾ ਕਰਦੀ, ਇੱਥੇ ਕੋਈ ਨੀ ਕਿਸੇ ਦਾ ਵੇਲੀ।
ਬਹੁਤ ਖੂਬ ਜੀ, ਬਹੁਤ ਜਿਹੜਾ ਕਹਿ ਲਈਏ ਆਪਾਂ ਜਿੰਨੀਆਂ ਵੀ ਸਿਫਤਾਂ ਕਰ ਲਓ ਨਹੀਂ ਥੋੜ੍ਹੀਆਂ ਨੇ। ਸਾਡੇ ਚੈਨਲ on air ਦੇ ਨਾਲ ਰੂਬਰੂ ਹੋਣ ਤੇ ਭੈਣ ਜੀ ਤੁਹਾਡਾ ਸਾਡੇ ਵੱਲੋਂ ਧੰਨਵਾਦ ਕੀਤਾ ਜਾਂਦਾ ਜੀ।
Thank you ਜੀ, ਧੰਨਵਾਦ ਤੁਹਾਡਾ।
ਦੇਖੋ, ਇਹ ਸਨ ਬੁਲੰਦ ਆਵਾਜ਼ ਦੇ ਮਾਲਕ ਸਵਰਗੀ ਨਛੱਤਰ ਛੱਤਾ ਜੀ, ਉਹਨਾਂ ਦੀ ਬੇਟੀ ਜਿਹੜੀ ਹੈਗੀ ਆ ਹਰਮਨ ਛੱਤਾ, ਇਹ ਕਿਸੇ ਨੂੰ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ, ਦੁਨੀਆ ਜਾਣਦੀ ਆ। ਆਪਣੀ ਕਲਾਕਾਰੀ ਰਾਹੀਂ ਇਹਨਾਂ ਨੇ ਪਛਾਣ ਬਣਾਈ ਆ ਲੋਕਾਂ ਦੇ ਵਿੱਚ। ਪਰ ਜੇ ਆਪਾਂ ਕਹਿ ਲਈਏ ਇੱਕ ਮਜਬੂਰੀ ਇਹਨਾਂ ਨੂੰ ਜ਼ਰੂਰ ਮਾਰਦੀ ਆ, ਘਰ ਦੀ ਮਜਬੂਰੀ ਲਾ ਲੇ, ਕਿਉਂਕਿ ਗਰੀਬ ਘਰ ਦੇ ਵਿੱਚੋਂ ਉੱਠ ਕੇ ਚਾਹੇ ਕੋਈ ਵੀ ਆਪਾਂ ਕਹਿ ਲਓ ਕਿਸੇ ਵੀ ਖਿੱਤੇ ਦੇ ਵਿੱਚ ਆਪਾਂ ਕੁੱਦਣ ਲੱਗਿਆ, ਗਰੀਬੀ ਦੇ ਵਿੱਚੋਂ ਉੱਠ ਕੇ ਹਮੇਸ਼ਾ ਜਿਹੜਾ ਇੱਕ ਡਰ ਬਣਾ ਰਹਿੰਦਾ ਵੀ ਦੇਖੋ ਮੈਂ ਪੈਰ ਤਾਂ ਅੱਗੇ ਚੱਕਿਆ, ਪਤਾ ਨਹੀਂ ਅੱਗੇ ਕਾਮਯਾਬੀ ਮਿਲੂਗੀ ਨਹੀਂ ਮਿਲੂ। ਪਰ ਇਹਨਾਂ ਨੂੰ ਤਾਂ ਜੇ ਕਹਿ ਲਈਏ ਤਾਂ ਕਾਮਯਾਬੀ ਤਾਂ ਇਹਨਾਂ ਦੇ ਪਾਪਾ ਜੀ ਜਿਹੜੇ ਉਹੀ ਦੇ ਕੇ ਚਲੇ ਗਏ ਸਵਰਗੀ ਨਛੱਤਰ ਛੱਤਾ ਜੀ, ਜਿਨ੍ਹਾਂ ਦੇ ਨਕਸ਼ੇ ਕਦਮ ਉੱਪਰ ਇਹ ਚੱਲਦੇ ਨੇ ਔਰ ਉਹਨਾਂ ਦੀਆਂ ਦੱਸੀਆਂ ਰਾਹਾਂ ਦੇ ਉੱਪਰ ਫੂਕ ਫੂਕ ਕੇ ਪੈਰ ਰੱਖਦੇ ਨੇ। ਦਰਸ਼ਕਾਂ ਨੂੰ ਅਸੀਂ ਆਪਣੇ ਚੈਨਲ ਦੇ ਰਾਹੀਂ ਵੀ ਬੇਨਤੀ ਕਰਾਂਗੇ ਕਿ ਇਹੋ ਜਿਹੇ ਜਿਹੜੇ ਹੈਗੇ ਨੇ ਕਲਾਕਾਰਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਸਾਡੀ ਜਿਹੜੀ ਇਹਨਾਂ ਦੀ ਕੀਤੀ ਹੋਈ ਇੰਟਰਵਿਊ ਨੂੰ ਸ਼ੇਅਰ ਕਰਿਓ, ਤਾਂ ਕਿ ਜਿਹੜਾ ਹੈਗਾ ਇਹ ਇਹਨਾਂ ਦੇ ਮਨ ਦੇ ਵਿੱਚ ਧਾਰਿਆ ਹੋਇਆ ਇਹਨਾਂ ਦਾ ਮੁਕਾਮ ਆ ਉਸ ਤੱਕ ਇਹ ਸੌਖੇ ਢੰਗ ਨਾਲ ਪਹੁੰਚ ਸਕਣ। On air ਲਈ ਮੈਂ ਸਰਬਜੀਤ ਸਿੰਘ ਰਟੋਲਾ, ਕੈਮਰਾ ਪਰਸਨ ਹਰਮਨ ਸਿੰਘ ਦੇ ਨਾਲ।